ਤੂੰ ਸੁਲਤਾਨ ਕਹਾਂ ਹਉ ਮੀਆਂ, ਤੇਰੀ ਕਵਣ ਵਡਾਈ। ਜੋ ਤੂੰ ਦੇਹਿ ਸੋ ਕਹਾ ਸੁਆਮੀ, ਮੈਂ ਮੂਰਖ ਕਹਿਨ ਨ ਜਾਈ। ਡੰਡਾਵਤ ਬੰਦਨ ਅਨਿਕ ਬਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਿਰੀਰਾਗ ਮਹਲਾ ਪੰਜਵਾਂ। ਸਭੇ ਥੋਕ ਪਰਾਪਤੇ ਜੇ ਆਵੈ ਇਕ ਹੱਥ। ਜਨਮ ਪਦਾਰਥ ਸਫਲ ਹੈ ਸੱਚਾ ਸ਼ਬਦ ਕਥ। ਗੁਰ ਤੇ ਮੈਲ ਪਰਾਪਤੇ ਜਿਸ ਲਿਖਿਆ ਹੋਵੈ ਮਥ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਰਹਾਉ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ। ਦੂਖ ਸੰਤਾਪ ਨ ਲੱਗਈ, ਜਿਸ ਹਰਿ ਕਾ ਨਾਮ ਆਧਾਰ। ਬਾਂਹ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰ। ਥਾਨ ਸੁਹਾਵਾ ਪਵਿੱਤ ਹੈ, ਜਿਥੈ ਸੰਤ ਸਭਾ। ਢੋਈ ਤਿਸ ਹੀ ਨੋ ਮਿਲੈ, ਜਿਨ ਪੂਰਾ ਗੁਰੂ ਲੱਭਾ। ਨਾਨਕ ਬੱਧਾ ਘਰ ਤਹਾਂ, ਜਿਥੈ ਮਿਰਤ ਨ ਜਨਮ ਜਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਨਾਮ ਦੇ ਰਸੀਏ ਸਤਸੰਗੀ ਜਨ, ਮੀਰੀ ਪੀਰੀ ਦੇ ਮਾਲਕ ਹਜ਼ੂਰ ਗੁਰਦੇਵ ਪਾਤਸ਼ਾਹ ਬੰਦੀ ਛੋੜ ਦਾਤੇ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰੋਂ ਘਰੋਂ ਵਰਸਾਏ ਦਾਸ ਬਨਨ ਮੇਰੋ ਨਿਜ ਰੂਪ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਬਾਬਾ ਜੀਆਂ ਦੇ ਪਾਵਨ ਪਵਿੱਤਰ ਮਹਾਨ ਪੂਜਨੀਕ ਮੁਬਾਰਕ ਸ਼ੋਭਨੀਕ ਤਪ ਅਸਥਾਨ ਗੁਰਦੁਆਰਾ ਸ੍ਰੀ ਭੱਟ ਸਾਹਿਬ ਨਗਰ ਪੱਟੀ ਵਿਖੇ ਆਪ ਸਭ ਸੰਗਤਾਂ ਦੂਰੋਂ ਦੁਰੇਡੇ ਇਲਾਕਿਆਂ ਤੋਂ ਚੱਲ ਕਰਕੇ ਰੋਜ਼ਾਨਾ ਦੇ ਨਿਤਨੇਮ ਦੇ ਅਨੁਸਾਰੀ ਹੋ ਕਰਕੇ ਅੱਜ ਦੇ ਦਿਨ ਵੀ ਅੰਮ੍ਰਿਤ ਵੇਲੇ ਤੋਂ ਆਪ ਜੀਆਂ ਨੇ ਸੋਢੀ ਸੁਲਤਾਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਜਗਤ ਦੇ ਗੁਰੂ ਬਾਬਾ ਪੀਰਾਂ ਦੇ ਪੀਰ ਜ਼ਾਹਰ ਪੀਰ ਜਗਤ ਗੁਰੂ ਬਾਬਾ ਧੰਨ ਨਾਨਕ ਨਿਰੰਕਾਰੀ ਸਤਿਗੁਰੂ ਮਹਾਰਾਜ ਜੀਆਂ ਦੇ ਅੰਮ੍ਰਿਤਮਈ ਦਰਗਾਹੀ ਬਚਨ ਧੁਰ ਕੀ ਬਾਣੀ ਸ੍ਰੀ ਆਸਾ ਜੀ ਕੀ ਵਾਰ ਦੇ ਹਰਜਸ ਕੀਰਤਨ ਆਪ ਜੀਆਂ ਨੇ ਸਰਵਣ ਕੀਤੇ। ਗੁਰੂ ਘਰ ਦੇ ਸਾਜੇ ਹੋਏ ਰਾਗੀ ਅਤੇ ਸਾਜੀ ਸਿੰਘਾਂ ਦੀ ਰਸਨਾ ਪਾਸੋਂ ਆਸਾ ਜੀ ਕੀ ਵਾਰ ਦੀ ਚੌਂਕੀ ਦੀ ਸੰਪੂਰਨਤਾਈ ਹੋਈ ਹੈ, ਭੋਗ ਪਏ ਹਨ। ਆਓ ਗੁਰੂ ਪਿਆਰਿਓ, ਜੋ ਆਪ ਜੀ ਦਲ ਪੰਥ ਦੀ ਮਰਿਆਦਾ ਦੇ ਅਨੁਸਾਰ ਸ੍ਰੀ ਪਾਵਨ ਗੁਰਬਾਣੀ ਦੀ ਲੜੀਵਾਰ ਸ਼ਬਦ ਦੀ ਵਿਚਾਰ ਕਥਾ ਸਰਵਣ ਕਰਦੇ ਆ ਰਹੇ ਹੋ, ਜੋ ਅੱਜ ਸਤਿਗੁਰਾਂ ਨੇ ਤਰੁੱਠ ਕੇ ਸਾਡੀ ਝੋਲੀ ਦੇ ਵਿੱਚ ਜੋ ਮਾਣਕ ਮੋਤੀ ਹੀਰੇ ਜਵਾਹਰਾਤ ਰੂਪ ਸ਼ਬਦ ਨਾਮ ਦੇ ਸਾਗਰ ਵਿੱਚੋਂ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਸਾਹਿਬ ਮਹਾਰਾਜ ਜੀ ਆਪਣੇ ਬਖਸ਼ਿਸ਼ ਕੀਤੇ ਹੋਏ ਸ਼ਬਦ ਦੀ ਵਿਚਾਰ ਮਤ ਬੁੱਧੀ ਭਾਵਨਾ ਬਲ ਸਮਰੱਥਾ ਦੇ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਓ ਆਪ ਹੀ ਵਿੱਚ ਵਰਤ ਕੇ ਕਰਵਾ ਲੈਣੀ ਜੀ। ਆਓ ਗੁਰੂ ਪਿਆਰਿਓ, ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਤਨ ਮਨ ਨੂੰ ਹਰਿਆ ਕਰਦਿਆਂ ਹੋਇਆਂ, ਰੂਹਾਨੀਅਤ ਨੂੰ ਖੇੜਾ ਦਿੰਦਿਆਂ ਹੋਇਆਂ, ਹਿਰਦੇ ਅਤੇ ਰਸਨਾ ਨੂੰ ਕਰੀਏ ਪਵਿੱਤਰ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦ ਜਗ ਬਉਰਾਨਾ। ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਆਓ ਰਲ ਕੇ ਸੀਸ ਝੁਕਾਈਏ, ਕਰੀਏ ਰਸਨਾ ਪਵਿੱਤਰ। ਦੋਵੇਂ ਹੱਥ ਜੋੜ ਕੇ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰ ਦੁਬਾਰਾ ਉਚਾਰਨ ਕਰੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪੰਜਵਾਂ। ਸਭੇ ਥੋਕ ਪਰਾਪਤੇ ਜੇ ਆਵੈ ਇਕ ਹੱਥ, ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਪਿਆਰਿਓ, ਇਹ ਜੋ ਪਾਵਨ ਮੁਬਾਰਕ ਸ਼ੋਭਨੀਕ ਦਰਗਾਹੀ ਬਚਨ ਹਨ, ਇਹ ਅੰਮ੍ਰਿਤਮਈ ਬੋਲ, ਧੁਰ ਕੀ ਬਾਣੀ ਦੇ ਇਲਾਹੀ ਬੋਲ, ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਪੰਜਵੇਂ ਸਰੂਪ, ਦਇਆ ਦੇ ਦਰਿਆ, ਸ਼ਾਂਤੀ ਦੇ ਪੁੰਜ, ਨਿਮਰਤਾ ਦੇ ਸਾਗਰ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਮੁਬਾਰਕ ਸ਼ੋਭਨੀਕ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਮੁਬਾਰਕ ਸ਼ੋਭਨੀਕ ਅੰਗ 44 ਤੇ ਸੁਭਾਇਮਾਨ ਹੈ। ਅਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਵਿੱਚ ਕੁੱਲ 31 ਰਾਗ ਤੇ ਕੁਝ ਰਾਗਣੀਆਂ।
ਤੇ ਸਤਿਗੁਰੂ ਮਹਾਰਾਜ ਜੀ, ਜੋ ਸਭ ਤੋਂ ਪਹਿਲਾ ਰਾਗ ਹੈ, ਪ੍ਰਥਮ ਰਾਗ ਹੈ, ਜਿਸ ਨੂੰ ਪਹਿਲਾ ਦਰਜਾ, ਪਹਿਲਾ ਸਥਾਨ ਪ੍ਰਾਪਤ ਹੋਇਆ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ, ਉਹ ਹੈ ਸ਼੍ਰੀ ਰਾਗ। ਸ਼੍ਰੀ ਰਾਗ ਦੇ ਅੰਦਰ 44 ਅੰਗ ਦੇ ਮਹਾਰਾਜ 76ਵਾਂ ਜਿਹੜਾ ਸ਼ਬਦ ਹੈ, ਅੱਜ ਬਖਸ਼ਿਸ਼ ਕਰ ਰਹੇ ਨੇ। ਗੁਰਦੇਵ ਪਾਤਸ਼ਾਹ ਮਹਾਰਾਜ ਹੁਕਮ ਪਏ ਕਰਦੇ ਨੇ ਕਿ ਸਭੇ ਥੋਕ ਪਰਾਪਤੇ। ਥੋਕ ਤੋਂ ਭਾਵ ਕਿ ਜਿਹੜੀਆਂ ਪਦਾਰਥ ਨੇ, ਜਿੰਨੀਆਂ ਚੀਜ਼ਾਂ ਸੰਸਾਰ ਦੇ ਵਿੱਚ ਬੰਦੇ ਨੂੰ ਲੋੜੀਂਦੀਆਂ ਨੇ ਨਾ, ਤਨ ਕਰਕੇ ਕਿ ਤਨ ਸੁਖੀ ਹੋ ਜਾਵੇ, ਤਨ ਤੇ ਕੱਪੜਾ ਚਾਹੀਦਾ ਹੈ, ਤਨ ਨੂੰ ਖਾਣ ਲਈ ਚਾਹੀਦਾ ਹੈ, ਤਨ ਨੂੰ ਇੱਧਰ ਉੱਧਰ ਜਾਣ ਲਈ ਚੰਗੇ ਸੰਦ, ਗੱਡੀਆਂ, ਮੋਟਰ ਕਾਰਾਂ ਦੀ ਜ਼ਰੂਰਤ ਪੈਂਦੀ ਹੈ। ਹੋਰ ਜਿਹੜਾ ਤਨ ਹੈ, ਕੰਮਾਂ ਕਾਰਾਂ ਵਿੱਚ ਰੁੱਝਿਆ ਰਵੇ, ਇਸ ਕਰਕੇ ਕੰਮ ਕਾਰ ਜਿਹੜਾ ਹੈ ਉਹ ਚੰਗਾ ਚੱਲੀ ਜਾਵੇ। ਤੇ ਮਹਾਰਾਜ ਕਹਿੰਦੇ ਨੇ ਕਿ ਜੇ ਇੱਕ ਪਰਮਾਤਮਾ ਮਿਲ ਪਵੇ ਨਾ, ਜਿਹੜਾ ਸਾਰੇ ਜਗਤ ਨੂੰ ਪਾਲਣ ਵਾਲਾ ਹੈ, ਜਿਹਦੇ ਹੱਥ ਵਿੱਚ ਸਾਰੀਆਂ ਕਾਰਾਂ ਨੇ, ਜਿੰਨੇ ਵੀ ਕਿਰਤ ਕਮਾਈਆਂ ਕਾਰਾਂ ਨੇ, ਜੋ ਕਾਰ ਜਿਸ ਤੋਂ ਕਰਾਉਂਦਾ ਹੈ, ਉਹ ਮਾਲਕ ਕਰਤਾ ਪੁਰਖ ਜੇਕਰ ਕਿਸੇ ਨੂੰ ਮਿਲ ਪਵੇ ਤਾਂ ਦੁਨੀਆ ਦੇ ਹੋਰ ਸਾਰੇ ਪਦਾਰਥ ਮਿਲ ਜਾਂਦੇ ਹਨ। ਸੁੱਖ ਦੇਣ ਵਾਲਾ ਉਹ ਆਪ ਹੀ ਹੈ। ਜਿਹਨੂੰ ਨਿਰੰਕਾਰ ਮਿਲ ਗਿਆ ਨਾ, ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ, ਉਹਨੂੰ ਫਿਰ ਬਹੁਤੇ ਪਦਾਰਥਾਂ ਦੀ ਲੋੜ ਨਹੀਂ, ਜਿਹੜਾ ਪਰਮਾਰਥ ਨੂੰ ਮਿਲ ਗਿਆ ਹੋਵੇ। ਜਿਹਦੇ ਕੋਲੇ ਪਰਮਾਰਥ ਹੈ ਨਾ, ਉਹ ਪਦਾਰਥ ਬਿਨਾਂ ਵੀ ਕਈ ਕਈ ਸਮਾਂ ਜਿੰਦਾ ਰਹਿ ਸਕਦਾ ਹੈ, ਬਿਨਾਂ ਖੋਪੜੀ ਤੋਂ ਵੀ ਰਹਿ ਸਕਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਨੇ, ਬਿਨਾਂ ਸੀਸ ਤੋਂ ਲੜ ਸਕਦਾ ਹੈ। ਜਿਹਦੇ ਕੋਲੇ ਪਰਮਾਰਥ ਹੈ, ਜਿਹਨੂੰ ਪਦਾਰਥ ਦੀ ਲਾਲਸਾ ਨਹੀਂ, ਭੁੱਖ ਨਹੀਂ। ਤੇ ਜਦੋਂ ਹੀ ਬੰਦਾ ਪਦਾਰਥਾਂ ਦੀ ਭੁੱਖ ਖਤਮ ਕਰਕੇ ਇਸ ਪਦਾਰਥਵਾਦ ਤੋਂ ਉੱਪਰ ਉੱਠ ਕੇ ਜਦੋਂ ਪਰਮਾਰਥ ਵੱਲ ਤੁਰਦਾ ਹੈ ਨਾ, ਜਦੋਂ ਪਦਾਰਥਵਾਦ ਨੂੰ ਛੱਡ ਕੇ ਤੇ ਪਰਮਾਰਥਵਾਦ ਵੱਲ ਇਹ ਨਿਸ਼ਚਾ ਕਰ ਲੈਂਦਾ ਹੈ ਕਿ ਹੁਣ ਮੈਂ ਪਰਮਾਤਮਾ ਨੂੰ ਪਾਉਣਾ ਹੈ, ਤੇ ਇੱਕ ਦਿਨ ਉਹਦੀ ਕਿਰਪਾ ਵਰਤ ਜਾਂਦੀ ਹੈ। ਜੇਕਰ ਗੁਰੂ ਤਰਸ ਕਰ ਦਵੇ ਤੇ ਆਪਣੀ ਦੀਦ, ਆਪਣਾ ਦੀਦਾਰ ਜਿਹੜਾ ਹੈ ਨਾ, ਉਹ ਉਸ ਮਨੁੱਖ ਨੂੰ, ਉਸ ਪ੍ਰਾਣੀ ਨੂੰ ਦੇ ਕਰਕੇ ਉਹਦੀਆਂ ਸਾਰੀਆਂ ਭੁੱਖਾਂ ਤੇ ਦੁੱਖ ਖਤਮ ਕਰ ਦਿੰਦਾ ਹੈ। ਉਹਦੇ ਦੁੱਖਾਂ ਤੇ ਭੁੱਖਾਂ ਨੂੰ ਜਿਹੜਾ ਹੈ ਨਾ ਨਿਵਰਤ ਕਰ ਦਿੰਦਾ ਹੈ, ਮਹਾਰਾਜ ਰੱਖ ਲੈਂਦਾ ਹੈ ਇੱਥੇ ਵੀ ਤੇ ਉੱਥੇ ਵੀ। ਤੇ ਮਹਾਰਾਜ ਜੀ ਕਹਿੰਦੇ, ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਤੇ ਜੇ ਕਿਤੇ ਮੈਂ ਸਦਾ ਰਹਿਣ ਵਾਲੇ ਪ੍ਰਭੂ ਦੀ ਸਿਫਤ ਸਲਾਹ ਕਰਦਾ ਰਵਾਂ, ਉਹਦੀ ਸਲੋਕਤਾ, ਉਹਦੀ ਕੀਰਤੀ, ਉਹਦੀ ਬੰਦਗੀ, ਉਹਦਾ ਭਜਨ ਸਿਮਰਨ ਸਮਰਨ ਚਿੰਤਨ ਕਰਦਾ ਰਵਾਂ, ਤੇ ਮਹਾਰਾਜ ਕਹਿੰਦੇ ਨੇ ਤਾਂ ਇਹ ਕੀਮਤੀ ਮਨੁੱਖਾ ਜਿਹੜਾ ਜਨਮ ਹੈ ਨਾ, ਇਹ ਕਾਮਯਾਬ।
ਹੋ ਜਾਵੇਗਾ। ਜਿਹੜਾ ਭਈ ਪ੍ਰਾਪਤ ਨਾਨਕ ਤੇ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸਮਝ ਆ ਜਾਵੇਗੀ ਕਿ ਮਨੋਰਥ ਕੀ ਹੈ। ਪ੍ਰਾਣੀ ਤੂੰ ਪਾਇਆ ਲਾਹਾ ਲੈਣ ਲੱਗਾ, ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਫਿਰ ਸਮਝ ਆ ਜਾਂਦੀ ਹੈ। ਮਹਾਰਾਜ ਜੀ ਕਹਿੰਦੇ, ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੈ ਮੱਥ। ਪਰ ਉਸੇ ਮਨੁੱਖ ਨੂੰ ਗੁਰੂ ਪਾਸੋਂ ਪਰਮਾਤਮਾ ਦਾ ਜਿਹੜਾ ਚਰਨਾਂ ਦਾ ਨਿਵਾਸ ਹੈ ਨਾ, ਉਹ ਪ੍ਰਾਪਤ ਹੁੰਦਾ ਜਿਸ ਦੇ ਮੱਥੇ ਉੱਤੇ ਚੰਗਾ ਭਾਗ ਲਿਖਿਆ ਹੋਵੇ, ਪੂਰਬਲਾ ਕਰਮ ਜਾਗ ਪਵੇ। ਤੇ ਉਹ ਜਿਹੜਾ ਹੈ ਗੁਰ ਤੇ ਮਹਿਲ, ਭਾਵ ਕਿ ਪਰਮਾਤਮਾ ਦੇ ਜਿਹੜੇ ਚਰਨ ਨੇ ਨਾ, ਉਹ ਮਹਿਲ ਨੇ। ਤੇ ਜਿਹੜਾ ਉਸ ਮਹਿਲ ਦੇ ਵਿੱਚ ਰਹਿਣਾ ਚਾਹੁੰਦਾ ਹੈ, ਉਸ ਚਰਨਾਂ ਦੇ ਵਿੱਚ ਵਡਿਆਈ ਦਾ ਪਾਤਰ ਬਣਨਾ ਚਾਹੁੰਦਾ ਏ, ਤੇ ਉਸ ਤੋਂ ਪਹਿਲਾਂ ਫਿਰ ਉਸ ਨਿਰੰਕਾਰ ਦੀ ਕਿਰਪਾ ਦਾ ਹੋਣਾ ਬੜਾ ਜ਼ਰੂਰੀ ਹੈ। ਤੇ ਪੂਰਬਲਾ ਜਿਹੜਾ ਕਰਮ ਹੈ, ਉਹੀ ਸਤਸੰਗ ਵਿੱਚ ਨਿਭਦਾ ਹੈ। ਤੇ ਸਤਸੰਗ ਹੈ ਜਿਹੜਾ ਗੁਰੂ ਦੇ ਰਾਹੀਂ ਅਕਾਲ ਪੁਰਖ ਨਾਲ ਮਿਲਾਪ ਕਰਾ ਦਿੰਦਾ ਹੈ। ਮੇਰੇ ਮਨ ਇਕ ਸਿਉ ਚਿਤ ਲਾਏ, ਹੇ ਮੇਰੇ ਮਨ, ਸਿਰਫ ਤੇ ਸਿਰਫ ਇੱਕ ਪਰਮਾਤਮਾ ਦੇ ਨਾਲ ਚਿੱਤ ਜੋੜ ਕੇ ਰੱਖ। ਇਹ ਜਿਹੜੀਆਂ ਦੁਨੀਆ ਦੀਆਂ ਵਡਿਆਈਆਂ ਕਵਣੈ ਆਵੈ ਕਾਮ, ਇਹ ਨਹੀਂ ਕੰਮ ਆਉਣੀਆਂ। ਜਿਹੜੀ ਵਡਿਆਈ ਤੈਨੂੰ ਨਿਰੰਕਾਰ ਦੇ ਘਰੋਂ ਮਿਲਣੀ ਹੈ ਨਾ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਪਿਆਰਿਓ, ਕਈ ਇਹੋ ਜਿਹੇ ਵੀ ਨੇ ਜਿਨ੍ਹਾਂ ਦਾ ਕੰਮ ਧੰਦਾ ਭਾਵੇਂ ਬਹੁਤ ਤੇ ਭਾਵੇਂ ਕਿਸੇ ਦਾ ਨਹੀਂ ਵੀ ਹੈ, ਕਈਆਂ ਨੇ ਮਹਾਰਾਜ ਦੇ ਸਰੂਪ ਆਪਣੇ ਘਰਾਂ ਦੇ ਵਿੱਚ ਰੱਖੇ ਨੇ ਕਿ ਗੁਰੂ ਸਾਹਿਬ ਦੇ ਦੀਦਾਰ ਕਰਦੇ ਨੇ, ਪਰ ਫਿਰ ਵੀ ਉਹ ਕਹਿੰਦੇ ਨੇ ਕਿ ਸਤਸੰਗ ਕਰਨ ਗੁਰੂ ਘਰ ਜਾਣਾ ਹੈ, ਕਿਉਂਕਿ ਘਰੇ ਸੇਵਾ ਨਹੀਂ ਹੁੰਦੀ, ਸੇਵਾ ਕਰਨੀ, ਪਿਆਰ ਹੈ ਨਾ ਗੁਰੂ ਦਾ। ਘਰੇ ਸਰੂਪ ਵੀ ਕਈ ਮਹਾਰਾਜ ਦੇ ਰੱਖੇ ਨੇ ਇਹਨਾਂ ਨੇ, ਪਰਿਵਾਰ ਸੇਵਾ ਵੀ ਬੜੀ ਸ਼ਰਧਾ ਭਾਵਨਾ ਸ਼ਿੱਦਤ ਨਾਲ ਕਰਦੇ ਨੇ, ਪਰ ਫਿਰ ਵੀ ਉਹ ਸਮਾਂ ਕੱਢ ਕੇ ਗੁਰੂ ਘਰ ਵਿੱਚ ਆ ਕੇ ਗੁਰ ਕੀ ਟਹਿਲ, ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ, ਕਿ ਜੋੜੇ ਝਾੜਨੇ ਸੰਗਤਾਂ ਦੇ, ਜਿਹੜਾ ਦਰੀਆਂ ਝਾੜਨੀਆਂ, ਚਾਦਰਾਂ ਵਿਛਾਉਣੀਆਂ, ਹੋਰ ਕਈ ਤਰ੍ਹਾਂ ਦੀ ਸੇਵਾਵਾਂ ਹੈ, ਲੰਗਰ ਵਰਤਾਉਣਾ, ਜੂਠੇ ਬਰਤਨ ਸਾਫ਼ ਕਰਨੇ, ਮਾਂਜਣੇ, ਧੋਣੇ, ਚੁੱਕਣੇ, ਇਹ ਕਈ ਤਰ੍ਹਾਂ ਦੀਆਂ ਸੇਵਾਵਾਂ ਨੇ ਇਤਿਆਦਿ ਜਿਹੜੀਆਂ ਉਹ ਪ੍ਰਾਣੀ ਜਿਨ੍ਹਾਂ ਉੱਤੇ ਗੁਰੂ ਦਿਆਲ ਹੈ, ਗੁਰੂ ਘਰ ਵਿੱਚ ਵੀ ਹੈ ਤੇ ਮਹਾਰਾਜ ਦੀ ਸੇਵਾ ਤਾਂ ਵੀ ਉਹ ਸਿੱਖ ਲੋਚਦੇ ਨੇ ਕਿ ਸਾਨੂੰ ਸੇਵਾ ਮਿਲ ਜਾਵੇ। ਪਰ ਇੱਕ ਉਹ ਨੇ ਜਿਹੜੇ ਪਦਾਰਥਵਾਦ ਵਿੱਚ ਇੰਨਾ ਕੁ ਖੁੱਭੇ ਨੇ ਕਿ ਇੰਨਾ ਜ਼ਿਆਦਾ ਖੁੱਭੇ ਨੇ, ਕਹਿੰਦੇ ਨੇ ਕਿ ਗੁਰੂ ਸਿਰਫ ਸਾਡਾ ਹੀ ਤੇ ਦੂਜਾ ਇਹਨੂੰ ਮੱਥਾ ਨਹੀਂ ਟੇਕ ਸਕਦਾ, ਕੇਵਲ ਤੇ ਕੇਵਲ ਸਾਡਾ ਗੁਰੂ ਤੇ ਹੱਕ ਹੈ। ਇਹੋ ਜਿਹੇ ਵੀ ਨੇ ਜਿਹੜੇ ਪਦਾਰਥਾਂ ਜਿਨ੍ਹਾਂ ਦੀ ਮੱਤ ਨੀਵੀਂ ਹੈ। ਸਿੱਖਾਂ ਦਾ ਤੇ ਮਨ ਨੀਵਾਂ, ਮੱਤ ਉੱਚੀ ਹੈ, ਪਰ ਜਿਹੜੇ ਅਗਿਆਨਤਾ ਦੇ ਹਨੇਰੇ ਵਿੱਚ ਫਸ ਕੇ ਰਹਿਣਾ ਗੁਰੂ ਦੇ ਸਨਮੁਖ ਵੀ ਹੈ, ਪਰ ਗੁਰੂ ਦੇ ਘਰ ਵਿੱਚ ਆਉਣ ਵਾਲਿਆਂ ਨੂੰ ਤੋੜਨਾ ਹੈ।
ਹੁਣ ਕਦੀ ਤੇ ਆਪਾਂ ਸਾਰਿਆਂ ਨੇ ਇਹ ਵਾਰਤਾ ਵਾਰ-ਵਾਰ ਸੁਣੀ ਹੈ ਸਾਖੀ ਕਿ ਬੁੱਧੂ ਸ਼ਾਹ ਦਾ ਜਿਹੜਾ ਆਵਾ ਸੀ ਉਹ ਕੱਚਾ ਰਹਿ ਗਿਆ, ਬੁੱਧੂ ਦਾ ਆਵਾ ਕੱਚਾ ਹੀ ਸੀ। ਕਿਉਂ? ਇੱਕ ਸਿੱਖ ਆ ਕੇ ਪ੍ਰਸ਼ਾਦਾ ਪਿਆ ਮੰਗਦਾ ਹੈ ਤੇ ਲੰਗਰ ਕਰਿਆ ਕਰਦਾ ਸੀ, ਕਹਿਣ ਲੱਗਾ ਕਿ ਲੰਗਰ ਤਾਂ ਹੁਣ ਨਹੀਂ ਹੈਗਾ, ਤੈਨੂੰ ਇੱਕ ਵਾਰੀ ਕਹਿ ਤਾ। ਤੇ ਫਿਰ ਉਹ ਜਿਹੜਾ ਬਚਨ ਸੀ ਨਾ, ਇਸ ਤਰ੍ਹਾਂ ਦਾ ਸੀ ਕਿ ਫਿਰ ਦੇਖੋ ਗੁਰੂ ਕੀ ਪਤਾ ਕਿਸ ਤਰ੍ਹਾਂ ਵਰਤ ਜਾਣਾ, ਗੁਰੂ ਨੇ ਕਿਹੜਾ ਰੂਪ ਲੈ ਕੇ ਆਉਣਾ, ਕਿਹੜਾ ਕਿਸੇ ਨੂੰ ਪਤਾ। ਕਿ ਜਦੋਂ ਪਛਾਣ ਹੀ ਨਹੀਂ ਆਪਣੀ, ਆਪਾਂ ਕੀ ਪਹਿਚਾਣ ਕਰਾਂਗੇ? ਇਹਨਾਂ ਅੱਖੀਆਂ ਨਾਲ ਗੁਰੂ ਦੀ ਪਹਿਚਾਣ ਨਹੀਂ ਹੋ ਸਕਦੀ। ਗੁਰੂ ਦੀ ਪਹਿਚਾਣ ਕਰਨ ਵਾਸਤੇ ਮਨ ਦੀਆਂ ਅੱਖੀਆਂ ਚਾਹੀਦੀਆਂ, ਤੇ ਮਨ ਜਿਹੜਾ ਹੈ ਪਦਾਰਥਵਾਦ ਵਿੱਚ ਫਸਿਆ ਹੋਇਆ ਹੈ। ਇਸ ਕਰਕੇ ਗੁਰੂ ਦਾ ਪਿਆਰਾ ਵੀ ਹੋ ਸਕਦਾ ਜਿਹੜਾ ਗੁਰੂ ਦਾ ਬਹੁਤ ਜ਼ਿਆਦਾ ਪਿਆਰ ਕਰਨ ਵਾਲਾ ਕੋਈ ਪਿਆਰਾ ਹੋਵੇ, ਤੇ ਗੁਰੂ ਉਹਦੇ ਵਿੱਚ ਵਰਤ ਕੇ ਤੇਰਾ ਕਾਰਜ ਸਵਾਰਨ ਵਾਸਤੇ ਆਇਆ ਹੋਵੇ, ਤੂੰ ਬੂਹੇ ਭੇੜੀ ਜਾ, ਤੂੰ ਬੂਹੇ ਢੋ ਕੇ ਤੇ ਕਵੇਂ ਕਿ ਕੀ ਪਤਾ ਇਹ ਕਿੱਥੋਂ ਆ ਗਿਆ, ਤੇ ਐਵੇਂ ਮੂੰਹ ਚੁੱਕ ਕੇ ਤੁਰੇ ਫਿਰਦੇ। ਜਦੋਂ ਅਸੀਂ ਕਿਸੇ ਦੀ ਨਿੰਦਿਆ ਕਰਨ ਲੱਗਦੇ ਹਾਂ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਪਵਤਾਪ, ਤੇ ਫਿਰ ਅਸੀਂ ਪਛਤਾਉਂਦੇ ਹਾਂ ਕਿ ਸਾਨੂੰ ਨਾ ਤੇ ਸੰਤ ਦੀ ਪਹਿਚਾਣ ਹੈ, ਨਾ ਬ੍ਰਹਮ ਗਿਆਨੀ ਦੀ, ਨਾ ਸਾਧ ਦੀ। ਸੋ ਪਿਆਰਿਓ, ਮਹਾਰਾਜ ਨੇ ਇਹ ਵੀ ਕਿਹਾ, ਅਕਲੀ ਸਾਹਿਬ ਸੇਵੀਐ ਅਕਲੀ ਕੀਚੈ ਦਾਨ। ਤੇ ਤੈਨੂੰ ਇਸ ਗੱਲ ਦੀ ਅਕਲ ਹੋਣੀ ਚਾਹੀਦੀ। ਇਹ ਅਕਲ ਤਾਂ ਹੀ ਹੋਵੇਗੀ ਜਦੋਂ ਗੁਰੂ ਦਾ ਨਾਮ ਜਪੇਗਾ, ਤੇਰੇ ਕੋਲ ਵਿਵੇਕ ਬੁੱਧੀ ਹੋਵੇਗੀ, ਤੈਨੂੰ ਪਤਾ ਹੋਵੇਗਾ ਕੀ ਗਲਤ ਹੈ, ਕੀ ਸਹੀ ਹੈ। ਤੂੰ ਦੋ ਚਿੱਤੀ ਵਿੱਚ ਨਹੀਂ ਫਸੇਗਾ, ਦੋ ਰਾਹਾਂ ਵਿੱਚ ਨਹੀਂ ਫਸੇਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਇਹ ਹੁਕਮ ਪਏ ਕਰਦੇ ਨੇ ਕਿ ਕੇਵਲ ਤੇ ਕੇਵਲ ਮੇਰੇ ਮਨਾ ਇੱਕ ਦੀ ਓਟ ਲੈ, ਇੱਕ ਦਾ ਆਸਰਾ, ਨਾਨਕ ਕੈ ਘਰ ਕੇਵਲ ਨਾਮ। ਇੱਥੇ ਨਾਮ ਦੀ ਗੱਲ ਹੋਣੀ ਚਾਹੀਦੀ ਹੈ, ਹੋਰ ਕੋਈ ਓਟ ਤੇ ਆਸਰਾ ਨਹੀਂ ਹੈ। ਗੁਰ ਸ਼ਬਦ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਰਾਈ ਦੇ ਦਾਣੇ ਜਿੰਨੀ ਵੀ ਕੋਈ ਓਟ ਨਹੀਂ ਹੈ ਕਿਸੇ ਦੀ। ਜਿਹਦਾ ਗੁਰੂ ਦਾ ਆਸਰਾ ਜਿਹਨੇ ਤੱਕ ਲਿਆ ਨਾ, ਉਹਦੀ ਗੁਰੂ ਤੋਂ ਪੂਰੀ ਪੈ ਜਾਣੀ ਹੈ। ਤੇ ਜਿਹਦੀ ਗੁਰੂ ਗ੍ਰੰਥ ਸਾਹਿਬ ਤੋਂ ਪੂਰੀ ਨਹੀਂ ਪਈ, ਉਹ ਜਿੱਥੇ ਮਰਜ਼ੀ ਭਟਕ ਲਵੇ, ਭੱਜ ਲਵੇ, ਫਿਰ ਮਿਲਣਾ ਕੁਛ ਨਹੀਂ। ਜੇ ਲੋੜਾਂ ਨੇ ਸਭੇ ਥੋਕ ਪ੍ਰਾਪਤ ਜੇ ਆਵੈ ਇੱਕ ਹੱਥ। ਜਦੋਂ ਨਿਰੰਕਾਰ ਪਰਮਾਤਮਾ ਉਹਦੇ ਚਰਨਾਂ ਵਿੱਚ ਤੇਰਾ ਚਿੱਤ ਜੁੜ ਗਿਆ ਤੇ ਉਹ ਤੇਰੇ ਤੇ ਦਇਆਲ ਹੋ ਕੇ ਜਦੋਂ ਉਹਨੇ ਪ੍ਰਸੰਨਤਾ ਤੂੰ ਉਹਦੀ ਹਾਸਲ ਕਰ ਲਈ, ਤੇਰੇ ਤੇ ਪ੍ਰਸੰਨ ਹੋ ਕੇ ਜਦੋਂ ਉਹਨੇ ਆਪਣੀ ਸਾਰੀ ਜਿਹੜੀ ਪਾਵਰ ਸ਼ਕਤੀ ਹੈ ਤੇਰੇ ਵਿੱਚ ਪਾ ਦਿੱਤੀ ਨਾ, ਤੇ ਸਮਝ ਲਾ ਕਿ ਤੂੰ ਗੁਰੂ ਦਾ ਰੂਪ ਹੋ ਗਿਆ, ਫਿਰ ਤੇਰੇ ਵਿੱਚ ਕੁਝ ਕੋਈ ਫਰਕ ਨਹੀਂ ਹੈ। ਤੇ ਫਿਰ ਜੋ ਤੇਰਾ ਗੁਰੂ ਕਹਿੰਦਾ ਤੂੰ ਮੰਨੇ। ਪਰ ਬੰਦਾ ਉਦੋਂ ਤੱਕ ਅਗਿਆਨੀ ਹੈ ਜਦੋਂ ਤੱਕ ਗੁਰੂ ਦੇ ਦਰਸਾਏ ਰਾਹ ਤੇ ਮਾਰਗ ਤੇ ਨਹੀਂ ਚੱਲਦਾ। ਸੇਵਾ ਤੇ ਕਈ ਬੜੀ ਕਰਦੇ ਨੇ, ਪਰ ਕਿਸੇ ਦਾ ਬਚਨ ਜਿਹੜਾ ਬੋਲ ਬਦਲਿਆ ਕਿ ਮੈਂ ਕੜਵਾ ਨਹੀਂ ਬੋਲਣਾ? ਕਈ ਸਾਰਾ ਦਿਨ ਬਹੁਤ ਜ਼ਿਆਦਾ ਸੇਵਾ ਕਰਦੇ ਨੇ, ਪਰ ਮਹਾਰਾਜ ਨੇ ਕਿਹਾ, ਸਿੱਖ ਜਿਹੜਾ ਸੇਵਾ ਕਰਦਾ ਕਦੀ ਕੜਵਾ ਨਹੀਂ ਬੋਲੇ, ਕਦੀ ਨਾ ਕੜਵਾ ਬੋਲੇ ਕਿਸੇ ਨੂੰ, ਉਹਦੀ ਸੇਵਾ ਪ੍ਰਵਾਨ ਹੈ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਿਤ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਸੰਭਲ ਭੰਨੇ। ਕਿ ਹੋਰ ਜਿਹੜੀ ਸੇਵਾ ਹੈ, ਜਿੰਨੀ ਮਰਜ਼ੀ ਕਰੀ ਜਾ, ਪਰ ਜੇ ਤੇਰਾ ਗੁਰੂ ਤੇਰੀ ਸੇਵਾ ਤੋਂ ਪ੍ਰਸੰਨ ਨਹੀਂ, ਫਿਰ ਤੂੰ ਬਸ ਕੰਮ ਕੀਤਾ, ਸੇਵਾ ਨਹੀਂ। ਫਿਰ ਜਿਵੇਂ ਕਾਮੇ ਕੰਮ ਕਰਦੇ, ਤੂੰ ਕੰਮ ਹੀ ਕੀਤਾ। ਫਿਰ ਤੇਰੇ ਅੰਦਰ ਜਿਹੜਾ ਅਜੇ ਪਦਾਰਥਵਾਦ ਇੰਨਾ ਕੁ ਜ਼ਿਆਦਾ ਹੈ ਕਿ ਤੈਨੂੰ ਪਰਮਾਤਮਾ ਨਹੀਂ ਦੀਂਹਦਾ ਪਿਆ। ਹੱਥੀਂ ਸੇਵਾ ਕਰਨੀ ਜਿਹੜੀ ਹੈ ਨਾ, ਅੰਦਰ ਜਿਹੜਾ ਮਨ ਜਿਹੜਾ ਹੈ ਬਾਣੀ ਵਿੱਚ ਜੁੜਿਆ ਰਹੇ, ਹੱਥੀਂ ਸੇਵਾ ਕੀਤੀ ਹੋਵੇ ਤੇ ਦਰਗਾਹ ਵਿੱਚ ਹੀ ਪ੍ਰਵਾਨ ਚੜ੍ਹ ਜਾਂਦੀ ਹੈ। ਜੇ ਜ਼ੁਬਾਨ ਤੋਂ ਅਸੀਂ ਗੱਲਾਂ ਕਰ ਰਹੇ ਹਾਂ, ਹੱਥਾਂ ਨਾਲ ਸੇਵਾ ਕਰ ਰਹੇ ਹਾਂ, ਨਿੰਦਿਆ ਚੁਗਲੀ ਕਰਦੇ, ਫਿਰ ਉਹ ਸੇਵਾ ਨਹੀਂ, ਇੱਕ ਕੰਮ ਹੀ ਹੈ, ਜਿਵੇਂ ਕਾਮੇ ਕੰਮ ਕਰਦੇ ਨੇ। ਸੋ ਪਿਆਰਿਓ, ਇਹ ਸੇਵਾ ਬੜੀ ਮਹਾਨ ਹੈ। ਤੇ ਸੇਵਾ ਦੇ ਵਿੱਚੋਂ ਭਾਈ ਲਹਿਣਾ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਬਣੇ। ਸੇਵਾ ਦੇ ਵਿੱਚੋਂ ਬਾਬਾ ਅਮਰਦਾਸ ਤੋਂ ਗੁਰੂ ਅਮਰਦਾਸ ਦਾ ਪਦ ਪ੍ਰਾਪਤ ਕੀਤਾ। ਸੇਵਾ ਦੇ ਵਿੱਚੋਂ ਭਾਈ ਜੇਠਾ ਤੋਂ ਗੁਰੂ ਰਾਮਦਾਸ ਸਾਹਿਬ ਬਣੇ। ਏਡੀ ਵੱਡੀ ਹੈ ਸੇਵਾ ਦੀ ਦਾਤ। ਤੇ ਮਹਾਰਾਜ ਸੱਚੇ ਪਾਤਸ਼ਾਹ ਹੁਕਮ ਪਏ ਕਰਦੇ ਨੇ ਕਿ ਆਹ ਜਿਹੜੇ ਆਪਣੇ ਘਰਾਂ ਦੇ ਵਿੱਚ ਜਿੰਦੇ ਲਾ ਦਿੰਦੇ ਨੇ ਨਾ ਕਿ ਸਾਡਾ ਹੀ ਸਰੂਪ ਹੈ, ਕੇਵਲ ਤੁਸਾਂ ਨੇ ਮੱਥਾ ਨਹੀਂ ਟੇਕਣਾ, ਸਾਨੂੰ ਕੰਮ ਚਾਹੀਦਾ, ਸਾਨੂੰ ਸਿਰਫ ਤੇ ਸਿਰਫ ਕੰਮ ਕਰਕੇ ਵਿਖਾਓ ਜੇ ਤੁਸੀਂ ਪੈਸੇ ਲੈਂਦੇ ਹੋ। ਪਰ ਮਹਾਰਾਜ ਜੀ ਕਹਿੰਦੇ, ਅਵਰ ਕਾਜ ਤੇਰਾ ਕਤੈ ਨਾ ਕਾਮਲ, ਸਾਧ ਸੰਗਤ ਭਜ ਕੇਵਲ ਨਾਮ। ਹੁਣ ਬੰਦਾ ਜਿੱਥੇ ਦਿਹਾੜੀ ਕਰਦਾ ਹੋਵੇ ਤੇ ਉੱਥੇ ਸਰੂਪ ਹੋਵੇ ਮਹਾਰਾਜ ਦਾ, ਉਹ ਮਾਲਕ ਕੀ ਕਹਿੰਦਾ ਵੀ ਜੇ ਤੂੰ ਮੇਰੇ ਕੋਲ ਪੈਸੇ ਲੈਂਦਾ ਹੈ, ਤੂੰ ਕੰਮ ਕਰ, ਤੂੰ ਤੇ ਗੁਰੂ ਘਰ ਜਾ ਕੇ ਵੜ ਗਿਆ, ਤੂੰ ਮੱਥਾ ਨਹੀਂ ਟੇਕਣਾ। ਸੋ ਪਿਆਰਿਓ, ਕੰਮ ਬੜਾ ਜ਼ਰੂਰੀ ਹੈ, ਪਰ ਕਈ ਕਹਿੰਦੇ ਕੰਮ ਹੀ ਪੂਜਾ, ਤੇ ਫਿਰ ਅਸਲੀ ਜਿਹੜੀ ਪਰਮਾਤਮਾ ਦੀ ਪੂਜਾ ਕਰੋ ਕਿਤੇ ਜਲਦੀ ਕੰਮ ਕਰਕੇ ਤੇ ਤੈਨੂੰ ਪੈਸੇ ਮਿਲ ਜਾਣੇ, ਤੂੰ ਕਰ ਲਵੇਂਗਾ, ਢਿੱਡ ਭਰ ਲਵੇਂਗਾ, ਮਨ ਦੀ ਭੁੱਖ ਨਹੀਂ ਮਿਟਦੀ ਕੰਮ ਕਰਕੇ। ਤਨ ਦੀ ਭੁੱਖ ਮਿਟਦੀ ਹੈ ਕੰਮ ਕੀਤੇ। ਸਾਰੋ ਦਿਨ ਮਜ਼ਦੂਰੀ ਕਰਦਾ ਤੁਰਿਆ ਫਿਰਦਾ ਹੈ। ਜੋ ਗੁਰਬਾਣੀ ਕਹਿੰਦੀ ਹੈ, ਗੁਰਬਾਣੀ ਨੇ ਇਹ ਕਿਹਾ ਹੈ ਕਿ ਕੰਮ ਕਰਨੇ ਹੈ, ਪਰ ਕਿਹੜੇ ਕੰਮ ਕਰਨੇ, ਤੇਰੀ ਕਿਰਤ ਵਿੱਚ ਤੇਰੀ ਭਗਤੀ ਹੋਣੀ ਚਾਹੀਦੀ ਹੈ। ਭਗਤੀ ਜ਼ਰੂਰ ਹੋਵੇ ਤੇਰੀ ਕਿਰਤ ਦੇ ਵਿੱਚ। ਤੇ ਮਹਾਰਾਜ ਕਹਿੰਦੇ ਨੇ, ਇਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਇੱਕ ਪਰਮਾਤਮਾ ਦੀ ਯਾਦ, ਉਹਦੇ ਪਿਆਰ ਤੋਂ ਬਿਨਾਂ ਜਿੰਨੇ ਦੁਨੀਆ ਦੀ ਦੌੜ ਹੈ, ਕੰਮ ਕਾਜ ਨੇ, ਸਾਰੇ ਧੰਦੇ ਨੇ ਨਾ, ਇਹ ਜੰਜਾਲ ਬਣ ਜਾਂਦੇ ਨੇ ਤੇ ਜੰਜਾਲ ਹੀ ਬਣਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਾਇਆ ਦਾ ਮੋਹ ਹੈ ਵੀ ਸਾਰਾ ਵਿਅਰਥ ਹੀ ਹੈ। ਇਹ ਰਹਾਉ ਵਾਲਾ ਬੰਦ ਸਤਿਗੁਰੂ ਮਹਾਰਾਜ ਠਹਿਰਾਉ ਦਾ ਦ੍ਰਿਸ਼ਟਾਂਤ ਦੇ ਕਰਕੇ ਜੋ ਸਾਰੇ ਸ਼ਬਦ ਦਾ ਮੂਲ ਭਾਵ, ਸੈਂਟਰਲ ਆਈਡੀਆ ਇਹਨਾਂ ਪੰਕਤੀਆਂ ਵਿੱਚ ਸਮਾਇਆ। ਅੱਗੇ ਮਹਾਰਾਜ ਕਹਿੰਦੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ।
ਦੇਖੋ, ਜੇ ਮੇਰਾ ਸਤਿਗੁਰੂ ਮਿਹਰ ਕਰੇ, ਮੇਰੇ ਉੱਤੇ ਮਿਹਰ ਦੀ ਨਿਗਾਹ ਕਰ ਦਵੇ, ਇੱਕ ਨਜ਼ਰ ਨਾਲ ਹੀ ਵੇਖ ਲਵੇ ਤੱਕ ਕੇ, ਤੇ ਮੈਂ ਸਮਝਦਾ ਕਿ ਮੈਨੂੰ ਲੱਖਾਂ ਪਾਤਸ਼ਾਹੀਆਂ ਦੀਆਂ ਖੁਸ਼ੀਆਂ ਮਿਲ ਗਈਆਂ, ਕਿ ਬੜੀਆਂ ਖੁਸ਼ੀਆਂ ਪ੍ਰਾਪਤ ਹੋ ਗਈਆਂ। ਕਿਉਂਕਿ ਜਦੋਂ ਗੁਰੂ ਮੈਨੂੰ ਅੱਖ ਦੇ ਝਪਕਣ ਜਿਤਨੇ ਸਮੇਂ ਵਾਸਤੇ ਵੀ ਪਰਮਾਤਮਾ ਦਾ ਨਾਮ ਜੇਕਰ ਬਖਸ਼ ਦਵੇ, ਤਾਂ ਮੇਰਾ ਮਨ ਸ਼ਾਂਤ ਹੋ ਜਾਂਦਾ ਹੈ, ਮੇਰਾ ਸਰੀਰ ਸ਼ਾਂਤ ਹੋ ਜਾਂਦਾ ਹੈ, ਮੇਰੇ ਗਿਆਨ ਇੰਦਰੀ ਵਿਕਾਰਾਂ ਦੀ ਜਿਹੜੀ ਭੜਕੜਾਹਟ ਹੈ ਨਾ, ਇਹ ਤੋਂ ਬਚ ਜਾਂਦੇ ਨੇ, ਭੜਕਦੇ ਨੇ। ਸੋ ਕਿਸੇ ਨੂੰ ਤੋੜਨਾ ਗੁਰੂ ਦੇ ਨਾਲੋਂ ਇਹ ਬਹੁਤ ਵੱਡਾ ਔਗਣ ਹੈ ਤੇ ਬੰਦਾ ਉਹ ਅਕਿਰਤ ਘਾਟ ਹੋ ਸਕਦਾ ਹੈ। ਤੇ ਕਿਸੇ ਨੂੰ ਜੋੜਨ ਵਾਲਾ, ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਕੌਣ ਸਿੱਖ ਕੋ ਇੱਕ ਸ਼ਬਦ ਸਿਖਾਏਗਾ। ਕਿਸੇ ਨੂੰ ਕੋਲ ਬੁਲਾ ਕੇ ਜੇ ਤੁਹਾਨੂੰ ਕੋਈ ਸ਼ਬਦ ਯਾਦ ਹੈ ਤੇ ਸ਼ਬਦ ਜੇ ਯਾਦ ਵੀ ਕਰਾ ਦਿੱਤਾ ਨਾ, ਸੋਨੇ ਦੇ ਮੰਦਰ ਬਣਾ ਕੇ ਨਾ, ਮਹਿਲ ਬਣਾ ਕੇ ਦਾਨ ਕਰਦੇ ਨੇ ਤੇ ਉਹਦਾ ਜਿੰਨਾ ਫਲ ਹੈ ਨਾ, ਉਹ ਸਿੱਖ ਨੂੰ ਮਿਲਦਾ। ਭਾਈ ਗੁਰਦਾਸ ਸਾਹਿਬ ਜੀ। ਸੋ ਪਿਆਰਿਓ, ਗੁਰਬਾਣੀ ਪੜ੍ਹਨੀ ਤੇ ਪੜ੍ਹਾਉਣੀ, ਇਹ ਸਭ ਤੋਂ ਵੱਡਾ ਜਿਹੜਾ ਗੁਣ ਹੈ ਤੇ ਜਿਹਨੂੰ ਪ੍ਰਾਪਤ ਹੋ ਜਾਵੇ, ਉਹ ਗੁਰੂ ਦੇ ਬਹੁਤ ਨੇੜੇ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਰਾਹ ਹੈ, ਗੁਰੂ ਦੇ ਰਾਹ ਤੇ ਮਾਰਗ ਤੇ ਜੇ ਚੱਲਣਾ ਹੈ ਤਾਂ ਇਹ ਜਿਹੜੀ ਮੰਜ਼ਿਲ ਜੇ ਗੁਰੂ ਨੂੰ ਸਰ ਕਰਨਾ ਹੈ, ਗੁਰੂ ਸਰ ਵਿੱਚ ਜੇ ਇਸ਼ਨਾਨ ਕਰਨਾ ਹੈ, ਤੇ ਫਿਰ ਇਸ ਮੰਜ਼ਿਲ ਤੇ ਤੈਨੂੰ ਤੁਰਨਾ ਪਵੇਗਾ, ਬਾਣੀ ਕੰਠ ਕਰਨੀ ਪਵੇਗੀ ਤੇ ਕਰਾਉਣੀ ਹੀ ਪਵੇਗੀ। ਬਾਣੀ ਕੰਠ ਕਰਨਾ, ਇਹ ਸਾਡੀ ਮਰਿਆਦਾ 'ਚ ਵੀ ਲਿਖਿਆ ਕਿ ਹਰ ਸਿੱਖ ਇੱਕ ਸ਼ਬਦ ਰੋਜ਼ ਦਾ ਕੰਠ ਕਰੇ, ਪਰ ਅਸੀਂ ਨਹੀਂ ਕਰਦੇ। ਸਾਡੇ ਬੱਚਿਆਂ ਨੂੰ ਗਾਣੇ ਦੁਨਿਆਵੀ ਤੌਰ ਤੇ ਬੜੇ ਯਾਦ ਨੇ। ਜਿਨ੍ਹਾਂ ਨੇ ਪੰਜਾਬ ਐਂਡ ਸਿੰਧ ਬੈਂਕ ਦੀ ਨੀਂਹ ਰੱਖੀ ਸੀ ਨਾ, ਸਰਦਾਰ ਇੰਦਰਜੀਤ ਸਿੰਘ ਸੀ, ਕਹਿੰਦੇ ਕਿ ਜਦੋਂ ਉਹ ਨੌਕਰੀ ਦਿੰਦੇ ਸੀ ਨਾ ਪਹਿਲਾਂ, ਉਹ ਇਹ ਨਹੀਂ ਪੁੱਛਦੇ ਕਿ ਡਿਗਰੀ ਕਿੰਨੀ ਹੈ। ਜੇ ਕੋਈ ਨੌਕਰੀ ਮੰਗਣ ਆਉਂਦਾ ਸੀ, ਉਹ ਪੁੱਛਦੇ ਸੀ ਕਿ ਤੂੰ ਕਿਹੜਾ ਕੰਮ ਕਰੇਗਾ? ਉਹ ਕਹਿ ਦਿੰਦਾ ਸੀ ਆਪ ਹੀ ਕਿ ਆਪਣੇ ਅਨੁਸਾਰ। ਬੰਦੇ ਨੂੰ ਪਤਾ ਹੁੰਦਾ ਕਿ ਮੈਂ ਕਿੱਥੇ ਕੀ ਕਰ ਸਕਦਾ, ਆਪਣੀ ਯੋਗਤਾ ਦਾ ਪਤਾ ਹੈ ਨਾ। ਹੁਣ ਮਾਤਾ ਪਿਤਾ ਭਾਵੇਂ ਜਿੰਨੇ ਮਰਜ਼ੀ ਫੜ ਕੇ ਕਿਤਾਬਾਂ ਦੇ ਮਗਰ ਨਕਲ ਲਾਉਣ ਤੁਰੇ ਜਾਣ, ਪਰ ਬੱਚੇ ਨੂੰ ਤੇ ਪਤਾ ਹੀ ਹੈ ਮੈਂ ਕੱਲ੍ਹ ਨੂੰ ਕੀ ਕਰਾਂਗਾ। ਜੇ ਨਕਲ ਮਰਵਾ ਕੇ ਬੱਚੇ ਪਾਸ ਅਸੀਂ ਕਰਵਾ ਵੀ ਲਵਾਂਗੇ, ਫੋਨ ਕਰਾ ਕੇ ਧਮਕੀਆਂ ਦੇ ਕੇ ਟੀਚਰਾਂ ਨੂੰ, ਪ੍ਰਿੰਸੀਪਲ ਨੂੰ, ਕਿ ਸਾਡਾ ਬੱਚੇ ਦਾ ਨੰਬਰ 100% ਹੋਣਾ ਚਾਹੀਦਾ, ਤੇ ਲੈ ਤੇ ਲਓ। ਕਾਗਜ਼ ਬੋਲਣਗੇ ਪਰ ਬੱਚਾ ਨਹੀਂ ਬੋਲੇਗਾ। ਕਾਗਜ਼ ਜ਼ਰੂਰ ਬੋਲ ਪੈਣਗੇ ਕਿ ਹਾਂ, ਇਹਦੇ ਕੋਲ ਡਿਗਰੀ ਹੈ, ਪਰ ਜਦੋਂ ਕੰਮ ਧੰਦੇ ਦੀ ਵਾਰੀ ਆਈ, ਫਿਰ ਉਹ ਪਿੱਛੇ ਹੋਏਗਾ। ਸਭ ਤੋਂ ਪਿੱਛੇ ਉਹੀ ਹੋਏਗਾ ਜਿਹੜਾ ਡਿਗਰੀਆਂ 'ਚ ਅੱਗੇ ਹੈ। ਅੱਜ ਇਸੇ ਕਰਕੇ ਨੁਕਸਾਨ ਹੋ ਰਿਹਾ। ਡਿਗਰੀਆਂ ਵਾਲੇ ਬੜੇ ਨੇ, ਪਰ ਜੋ ਅਸਲੀਅਤ ਹੈ, ਜੋ ਸੱਚਾਈ ਹੈ, ਉਹ ਕਿਸੇ ਦੇ ਪੱਲੇ ਨਹੀਂ। ਅਸਲੀ ਤੌਰ ਤੇ ਚੰਗਾ ਕੋਈ ਡਾਕਟਰ ਨਹੀਂ ਲੱਭ ਰਿਹਾ, ਚੰਗਾ ਵਕੀਲ ਨਹੀਂ ਲੱਭ ਰਿਹਾ, ਚੰਗਾ ਇੰਜੀਨੀਅਰ ਨਹੀਂ ਲੱਭ ਰਿਹਾ। ਪੁਲ ਮਗਰੋਂ ਬਣਦੇ ਨੇ, ਢਹਿ ਪਹਿਲਾਂ ਜਾਂਦੇ ਨੇ, ਕਿਉਂਕਿ ਦੁਨਿਆਵੀ ਪੜ੍ਹਾਈ ਵਿੱਚ ਜਿਹੜਾ ਹੈ ਨਾ, ਇੰਨਾ ਕੁ ਨਿਗਾਰ ਆ ਗਿਆ, ਬੰਦਾ ਪਦਾਰਥਵਾਦ ਵਿੱਚ ਇੰਨਾ ਕੁ ਜ਼ਿਆਦਾ ਜਿਹੜਾ ਭੱਜਾ ਫਿਰਦਾ ਹੈ ਕਿ ਪਰਮਾਤਮਾ ਭੁੱਲ ਗਿਆ, ਰੱਬ ਨਜ਼ਰ ਨਹੀਂ ਆਉਂਦਾ।
ਹੁਣ ਰੱਬ ਕਿੱਥੋਂ ਲੱਭੇ? ਪੜ੍ਹਾਈ ਵਿੱਚ ਤੇ ਰੱਬ ਲੱਭਣਾ ਨਹੀਂ, ਕਿਉਂਕਿ ਪੜ੍ਹਾਈ ਅਸੀਂ ਇਹੋ ਜਿਹੀ ਕਰ ਲਈ ਹੈ, ਪੜ੍ਹਿਆ ਮੂਰਖ ਆਖੀਐ ਜਿਸ ਲੱਭ ਲੱਭੋ ਘਾਰਾ। ਪੜ੍ਹ ਪੜ੍ਹ ਕੇ ਅਸੀਂ ਗੱਡੀ ਲੱਦੀ ਜਾਂਦੇ, ਸਿਰ ਤੇ ਭਾਰ ਲੱਦੀ ਜਾਂਦੇ। ਤੇ ਭਾਰ ਜਿੰਨਾ ਜ਼ਿਆਦਾ ਲੱਦਾਂਗੇ, ਖੋਤਾ ਥੱਲੇ ਪੈਂਦਾ ਤੇ ਉਹ ਭੱਜਦਾ ਨਹੀਂ। ਖੋਤਾ ਤੇ ਬਹਿ ਕੇ ਜ਼ਿਆਦਾ ਭਾਰ ਲੱਦਦਾ, ਉਹ ਹਾਲ ਸਾਡਾ। ਸੋ ਪਿਆਰਿਓ, ਜਿਹਦਾ ਅਸਲ ਹੈ, ਮਹਾਰਾਜ ਕਹਿੰਦੇ, ਜੋ ਪ੍ਰਾਣੀ ਗੋਬਿੰਦ ਗੁਣ ਧਿਆਵੈ, ਪੜ੍ਹਿਆ ਅਣਪੜ੍ਹਿਆ ਪਰਮ ਗਤ ਪਾਵੈ, ਇਹ ਉਹ ਕਰਦੇ ਨੇ। ਤੇ ਉਹ ਜਿਨ੍ਹਾਂ ਨੇ ਇਹ ਸਿੱਧ ਬੈਂਕ ਦੀ ਆਰੰਭਤਾ ਕੀਤੀ ਸੀ ਨਾ, ਉਹਨਾਂ ਨੇ ਪੁੱਛਣਾ ਸੀ ਕਿਹੜਾ ਕੰਮ ਕਰੇਗਾ, ਤੇ ਉਹ ਬੰਦੇ ਨੇ ਜਵਾਬ ਦੇਣਾ, ਜਾਂ ਕਿਸੇ ਬੀਬੀ ਨੂੰ ਦੇ ਨੌਕਰੀ ਦੀ ਲੋੜ ਸੀ ਉਸ ਸਮੇਂ ਤੇ ਉਹਨਾਂ ਨੇ ਕਹਿਣਾ ਮੈਂ ਆਹ ਕੰਮ ਕਰ ਸਕਦੀ, ਮੈਂ ਕਲਰਕ ਦਾ, ਮੈਂ ਸਫਾਈ ਦਾ, ਮੈਂ ਕੋਈ। ਤੇ ਉਹਨਾਂ ਨੇ ਕਹਿਣਾ ਤੁਸੀਂ ਮੇਰੇ ਮੁਤਾਬਕ ਕੰਮ ਕਰੋ, ਜਿਹੜਾ ਮੈਨੂੰ ਜਾਪ ਸਾਹਿਬ ਦੀ ਬਾਣੀ ਸੁਣਾਊਗਾ ਉਹਨੂੰ ਆਹ ਪੋਜੀਸ਼ਨ ਤੇ ਬਿਠਾਵਾਂਗੇ, ਜਿਹੜਾ ਮੈਨੂੰ ਪੰਜ ਬਾਣੀਆਂ ਦਾ ਨਿਤਨੇਮ ਸੁਣਾਊਗਾ ਉਹਦੀ ਆਹ ਹੋਵੇਗੀ ਡੈਜਿਗਨੇਸ਼ਨ, ਉਹਨੂੰ ਆਹ ਕੁਰਸੀ ਤੇ ਬਿਠਾਇਆ ਜਾਵੇਗਾ। ਇਸ ਤਰ੍ਹਾਂ ਹੁੰਦਾ ਸੀ। ਤੇ ਅੱਜ ਬੰਦੇ ਨੇ ਜਾਣਾ ਪੁਲਿਸ ਦੇ ਵਿੱਚ ਤੇ ਪੁੱਛਣਗੇ ਕਿ ਡਾਕੀਏ ਦਾ ਜਿਹੜਾ ਹੈਗਾ ਕਿੰਨੇ ਟਾਈਮ 'ਚ ਕਿੱਥੇ ਕਿੰਨੀਆਂ ਚਿੱਠੀਆਂ ਵੰਡ ਸਕਦਾ। ਹੁਣ ਜਿਹੜਾ ਡਾਕੀਆ ਉਹਨੂੰ ਦੌੜ ਪਈ ਆ, ਸਮਾਂ ਉਲਟ ਹੈ। ਸੋ ਪਿਆਰਿਓ, ਇਹ ਜਿਹੜਾ ਸਮਾਂ ਹੈ ਇਹ ਅਕਾਲ ਪੁਰਖ ਦੇ ਚਰਨਾਂ ਵਿੱਚ ਜੁੜਨ ਦਾ ਹੈ, ਕਿਉਂਕਿ ਬੰਦੇ ਦਾ ਕੀ ਪਤਾ ਕਿੱਥੇ ਕੀ ਹੋਣਾ। ਜਿੰਨਾ ਸਮਾਂ ਮਹਾਰਾਜ ਕਹਿੰਦੇ ਇਹ ਨਹੀਂ ਸਾਰਾ ਦਿਨ ਬੈਠਾ ਰਹਿ, ਕੰਮ ਧੰਦੇ ਛੱਡ ਦੇ ਕਰ। ਮਹਾਰਾਜ ਨੇ ਇਹ ਕਿਹਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਪਰ ਤੇਰੀ ਕਿਰਤ ਉਦੋਂ ਭਗਤੀ ਬਣ ਜਾਵੇਗੀ ਜਦੋਂ ਤੂੰ ਕਿਰਤ ਕਰਦਿਆਂ ਹੱਥ ਅਕਾਲ ਵੱਲ ਤੇ ਦਿਲ ਜਿਹੜਾ ਮਨ ਯਾਰ ਵੱਲ ਰੱਖੇਂਗਾ, ਫਿਰ ਸਫਲ ਹੈ। ਮਹਾਰਾਜ ਕਹਿੰਦੇ, ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਏ, ਜਿਨ੍ਹਾਂ ਦੇ ਪੂਰਬਲੇ ਕਰਮਾਂ ਦੇ ਵਿੱਚ, ਭਾਗਾਂ ਵਿੱਚ ਭਗਤੀ ਲਿਖੀ ਹੈ, ਮੇਲ ਲਿਖਿਆ, ਮਿਲਾਪ ਲਿਖਿਆ ਹੈ ਨਾ, ਉਹਨਾਂ ਮਨੁੱਖਾਂ ਨੇ ਸਤਿਗੁਰੂ ਦੇ ਚਰਨ ਫੜੇ ਨੇ। ਉਹੀ ਮਨੁੱਖ ਸਤਿਗੁਰੂ ਦਾ ਆਸਰਾ ਲੈਂਦੇ ਨੇ ਜਿਸ ਨੂੰ ਪੂਰਬਲੇ ਜਨਮ ਦਾ ਕੋਈ ਲਿਖਿਆ ਹੋਇਆ ਚੰਗਾ ਲੇਖ ਮਿਲਦਾ, ਜਿਹਦੇ ਚੰਗੇ ਭਾਗ ਜਾਗਦੇ ਨੇ। ਤੇ ਜਿਹੜਾ ਕਿਸੇ ਨੂੰ ਗੁਰੂ ਨਾਲੋਂ ਤੋੜਦਾ ਹੈ ਨਾ, ਉਹ ਕਈ ਕਈ ਜਨਮ ਜਿਹੜਾ ਹੈ ਨਾ, ਉਹਦੀ ਮੁਕਤੀ ਨਹੀਂ ਹੁੰਦੀ। ਇੱਥੇ ਭਟਕਦਾ ਫਿਰਦਾ, ਭਰਮਣ ਕਰਦਾ ਫਿਰਦਾ ਸੰਸਾਰ ਵਿੱਚ, ਉਜੜ ਜਾਂਦਾ, ਅੱਗੇ ਟਿਕਾਣਾ ਹੈ। ਕਿਸੇ ਨੂੰ ਤੋੜਨਾ ਗੁਰੂ ਘਰ ਦੇ ਨਾਲ। ਇੱਥੋਂ ਤੱਕ ਕਈ ਗੁਰੇਜ਼ ਨਹੀਂ ਕਰਦੇ ਕਿ ਬੰਦਾ ਜਿਹਦੇ ਨਾਲ ਨਿੰਦਿਆ, ਚੁਗਲੀ, ਨਫ਼ਰਤ ਕਰਦਾ ਹੈ ਨਾ, ਤੇ ਕਹਿੰਦਾ ਇਹਨੂੰ ਗੁਰੂ ਘਰ ਨਾ ਵੜਨ ਦਿਓ, ਜਿੰਦਰੇ ਮਾਰ ਦੋ, ਉਹ ਆ ਰਿਹਾ। ਇੱਥੋਂ ਤੱਕ ਗਿਰਾਵਟ ਆ ਗਈ।
ਕਿ ਜੋ ਮੈਂ ਕਹਿ ਰਿਹਾ ਉਹ ਠੀਕ ਹੈ, ਜੋ ਮੈਂ ਕਰ ਰਿਹਾ, ਜੋ ਮੈਂ ਵੇਖ ਰਿਹਾ ਉਹ ਠੀਕ ਹੈ, ਜਿਹੜਾ ਦੂਜਾ ਕੋਈ ਕਰ ਰਿਹਾ ਹੈ, ਵੇਖ ਰਿਹਾ ਜਾਂ ਕਰਵਾ ਰਿਹਾ, ਉਹ ਸਾਰਾ ਕੁਝ ਹੀ ਗਲਤ ਹੈ। ਬੰਦਾ ਕਹਿੰਦਾ ਮੈਂ ਠੀਕ, ਮੇਰੀ ਵੀ ਕੋਈ ਹਾਲਤ ਏਦਾਂ ਦੀ ਹੋਏਗੀ। ਆਪਾਂ ਸਾਰੇ ਬੈਠੇ ਕਿ ਆਪਣਾ ਜਿਹੜਾ ਔਗਣ ਵੀ ਗੁਣ ਲੱਗਦਾ ਹੈ ਤੇ ਦੂਜੇ ਦਾ ਗੁਣ ਵੀ ਸਾਨੂੰ ਔਗਣ ਲੱਗਦਾ ਹੈ। ਤੇ ਮਹਾਰਾਜ ਕਹਿੰਦੇ ਏਦਾਂ ਨਹੀਂ, ਸਫਲ ਮੂਰਖ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ। ਉਹ ਸਮਾਂ ਕਾਮਯਾਬ ਸਮਝੋ ਜਿਹੜਾ ਉਹ ਘੜੀ ਭਾਗਾਂ ਵਾਲੀ ਜਾਣੋ ਜਿਸ ਵਿੱਚ ਸਦਾ ਸਥਿਰ ਰਹਿਣ ਵਾਲੇ ਪਰਮਾਤਮਾ ਦਾ ਪਿਆਰ ਬਣਿਆ ਰਹੇ। ਦੁੱਖ ਸੰਤਾਪ ਨਾ ਲੱਗਈ ਜਿਸ ਹਰਿ ਕਾ ਨਾਮ ਆਧਾਰ। ਤੇ ਐਸੇ ਮਨੁੱਖ ਜਿਹੜੇ ਗੁਰੂ ਦੇ ਚਰਨਾਂ ਨਾਲ ਜੁੜੇ ਨੇ, ਕੋਈ ਦੁੱਖ ਨਹੀਂ ਲੱਗਦਾ, ਕਿਉਂਕਿ ਜ਼ਿੰਦਗੀ ਦਾ ਆਸਰਾ ਮਿਲ ਜਾਂਦਾ ਹੈ ਪਰਮਾਤਮਾ, ਉਹਨੂੰ ਕੋਈ ਦੁੱਖ ਕੋਈ ਕਲੇਸ਼ ਹੋ ਨਹੀਂ ਸਕਦਾ। ਬਾਂਹ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਜਿਸ ਮਨੁੱਖ ਨੂੰ ਗੁਰੂ ਨੇ ਬਾਂਹ ਫੜ ਕੇ ਵਿਕਾਰਾਂ ਦੇ ਵਿੱਚੋਂ ਬਾਹਰ ਕੱਢ ਲਿਆ, ਸੰਸਾਰ ਸਮੁੰਦਰ ਭਵ ਸਾਗਰ ਦੇ ਵਿੱਚੋਂ ਉਹਨੂੰ ਸਹੀ ਸਲਾਮਤ ਪਾਰ ਲੰਘਾ ਦਿੱਤਾ। ਥਾਨ ਸੁਹਾਵਾ ਪਵਿੱਤ ਹੈ ਜਿਥੈ ਸੰਤ ਸਭਾ, ਢੋਈ ਤਿਸ ਹੀ ਨੂੰ ਮਿਲੈ ਜਿਨ ਪੂਰਾ ਗੁਰੂ ਲੱਭਾ। ਇਹ ਸਾਰੀ ਬਰਕਤ ਹੈ ਗੁਰੂ ਦੀ ਸਾਧ ਸੰਗਤ ਦੀ। ਜਿੱਥੇ ਸਾਧ ਸੰਗਤ ਜੁੜਦੀ ਹੈ, ਉਹ ਥਾਨ ਸੋਹਣਾ, ਸੁਹਾਵਣਾ ਤੇ ਪਵਿੱਤਰ ਹੋ ਜਾਂਦਾ ਹੈ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਜਿਹੜੇ ਸੋਹਣੀ ਥਾਂ ਤੇ ਬਹਿੰਦੇ ਨੇ, ਸੋਹਣੇ ਉਹ ਹੁੰਦੇ ਨੇ। ਜਿਹੜੇ ਚਿੱਕੜ ਦੇ ਵਿੱਚ ਖੇਡਦੇ ਲਿਬੜੇ ਰਹਿੰਦੇ ਨੇ। ਜਿਹੜੇ ਸੰਸਾਰ ਦੀ ਸਭ ਤੋਂ ਸੋਹਣੀ ਥਾਂ ਹੈ, ਉਹ ਹੈ ਥਾਨ ਸੁਹਾਵਾ ਪਵਿੱਤ ਹੈ ਜਿੱਥੇ ਸੰਤ ਸਭਾ, ਸੰਤ ਜਨ ਸੰਗਤ ਕਰਦੇ ਨੇ, ਗੁਰੂ ਗੁਰੂ ਕਰਦੇ ਨੇ। ਤੇ ਢੋਈ ਉਸੇ ਨੂੰ ਮਿਲਦੀ ਹੈ ਸਾਧ ਸੰਗਤ ਵਿੱਚ ਆ ਕੇ, ਜਿਸ ਮਨੁੱਖ ਨੇ ਪੂਰਾ ਗੁਰੂ ਲੱਭ ਲਿਆ ਹੈ, ਉਸੇ ਨੂੰ ਹੀ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਉਹਦਾ ਆਸਰਾ ਤੇ ਓਟ ਮਿਲਦੀ ਹੈ। ਆਓ ਅਖੀਰਲੀ ਪੰਕਤੀ ਸਰਵਣ ਕਰੀਏ। ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਨਾਨਕ ਪਦ ਦੇ ਵਿੱਚ ਬਾਣੀ ਉਚਾਰਨ ਕਰਦੇ ਸਾਨੂੰ ਸਮਝਾਉਂਦੇ ਨੇ, ਨਾਨਕ ਬੱਧਾ ਘਰ ਤਹਾਂ ਜਿਥੈ ਮਿਰਤ ਨ ਜਨਮ ਜਰਾ। ਹੇ ਨਾਨਕ, ਉਸ ਦੇ ਮਨੁੱਖ ਨੇ, ਪ੍ਰਾਣੀ ਨੇ, ਉਸ ਜਗਿਆਸੂ ਜੀਵ ਆਤਮਾ ਨੇ ਆਪਣਾ ਪੱਕਾ ਟਿਕਾਣਾ ਉਸ ਥਾਂ ਨੂੰ ਬਣਾ ਲਿਆ ਹੈ ਜਿੱਥੇ ਆਤਮਿਕ ਮੌਤ ਨਹੀਂ ਹੁੰਦੀ, ਜਿੱਥੇ ਜਨਮ ਮਰਨ ਦਾ ਗੇੜ ਨਹੀਂ ਹੈ, ਜਿੱਥੇ ਆਤਮਿਕ ਜੀਵਨ ਕਦੇ ਕਮਜ਼ੋਰ ਨਹੀਂ ਹੁੰਦਾ। ਸੋ ਪਿਆਰਿਓ, ਇੱਥੋਂ ਤੱਕ ਸ਼ਬਦ ਦੀ ਵਿਚਾਰ ਆਈ ਹੈ। ਬੇਅੰਤ ਭੁੱਲਾਂ ਦੀ ਖਿਮਾ ਦਿਓ, ਅਸੀਸ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ।